ਅਸੀਂ ਨੰਬਰ ਤਿੰਨ ਤੇ ਕੀ ਕੀਤਾ ਹੈ? ਜਿਹੜਾ ਲੇਬਰ ਵੈਲਫੇਅਰ ਐਕਟ ਉੱਨੀ ਸੌ ਪੈਂਹਠ ਹੈ, ਇਹਦੇ 'ਚ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਭਾਰਤ ਦੇ ਅਠਾਈ ਸੂਬੇ ਤੇ ਅੱਠ ਯੂਨੀਅਨ ਟੈਰੀਟਰੀਜ਼ ਚੋਂ ਸਿਰਫ ਪੰਜਾਬ ਹੀ ਐਸਾ ਸੂਬਾ ਹੈ ਜਿੱਥੇ ਪੰਜਾਬ ਲੇਬਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ। ਅਸੀਂ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਜੋ ਅਮੈਂਡਮੈਂਟੇਸ਼ਨ ਕੀਤੀ ਹੈ ਕਿ ਜਿਵੇਂ ਮੇਰੇ ਤੋਂ ਪਹਿਲਾਂ ਆਨਰੇਬਲ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ ਹੈ ਕਿ ਅਸੀਂ ਪਹਿਲਾਂ ਪੰਜ ਰੁਪਏ ਸੀ ਜਿਹੜਾ EMPLOYEE ਭਰਦਾ ਸੀ ਤੇ ਵੀਹ ਰੁਪਏ EMPLOYER ਭਰਦਾ ਸੀ। ਅਸੀਂ ਇਹ 'ਚ ਬੜਾ ਨੋਮੀਨਲ ਜਿਹਾ ਇਨਕਰੀਜ਼ ਕੀਤਾ ਹੈ ਕਿ ਦਸ ਰੁਪਏ EMPLOYEE ਭਰੂਗਾ ਮੰਥਲੀ ਤੇ ਚਾਲੀ ਰੁਪਏ EMPLOYER ਭਰੂਗਾ। ਜਿਹੜੀ ਬ੍ਰੌਡਰ ਕਰਤੀ ਅਸੀਂ, ਇਹਦੀ ਵਾਈਡ ਕਰਤੀ ਇਹਦੇ ਵਿੱਚ ਕੈਟਾਗਰੀ। ਪਹਿਲਾਂ ਇਹਦੇ 'ਚ ਸਿਰਫ ਆਰਗੇਨਾਈਜ਼ਡ ਵਰਕਰਸ ਆਉਂਦੇ ਸੀ ਜਿਹੜੇ ਸਿਰਫ ਫੈਕਟਰੀਆਂ 'ਚ ਕੰਮ ਕਰਦੇ ਸੀ। ਇਹਦੇ 'ਚ ਹੁਣ ਜਿਹੜੇ ਸ਼ਾਪਸ ਦੇ ਉੱਤੇ ਕੰਮ ਕਰਦੇ ਵਰਕਰ ਹੋਣਗੇ, ਉਹ ਵੀ ਹੁਣ ਇਹਦੇ 'ਚ ਇੰਟਾਈਟਲਡ ਹੋ ਜਾਣਗੇ ਤੇ ਜਿਹੜੇ ਕੰਟਰੈਕਟਰਸ ਨੇ, ਚਾਹੇ ਉਹ ਇਲੈਕਟ੍ਰੀਕਲ ਦਾ ਕੰਟਰੈਕਟਰ ਹੋਵੇ, ਚਾਹੇ ਕਿਸੇ ਵੀ ਕਿਸਮ ਦਾ ਕੰਟਰੈਕਟਰ ਹੋਵੇ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵਰਕਰਾਂ ਦਾ E P F ਤੇ E S I ਕੱਟਿਆ ਜਾਂਦਾ ਹੈ, ਦਸ ਤਰ੍ਹਾਂ ਦੀਆਂ ਸਕੀਮਾਂ, ਸਟਾਈਫੰਡ ਆ ਗਿਆ, ਐਕਸਗ੍ਰੇਸ਼ੀਆ ਆ ਗਿਆ, compensation of case of permanent disability ਆ ਗਿਆ, ਸ਼ਗਨ ਸਕੀਮ ਆ ਗਈ, ਮੈਟਰਨਿਟੀ ਬੈਨੀਫਿਟ ਆ ਗਏ, ਐਲਟੀਸੀ ਆ ਗਏ। ਇਸ ਤਰ੍ਹਾਂ ਦੇ ਜਿਹੜੇ ਦਸ ਬੈਨੀਫਿਟ ਨੇ, ਅਸੀਂ ਜਾਣੀ ਕਿ ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਬੰਦਿਆਂ ਨੂੰ, ਸ਼ਾਪਸ ਤੇ ਕੰਮ ਕਰਦੇ ਬੰਦਿਆਂ ਨੂੰ ਤੇ ਕੰਟਰੈਕਟਰਸ ਜਿਹੜੇ ਹੋਣਗੇ ਉਹਨਾਂ ਦੇ ਬੰਦਿਆਂ ਨੂੰ ਅਸੀਂ ਇਸ ਪੰਜਾਬ ਲੇਬਰ ਵੈਲਫੇਅਰ ਬੋਰਡ ਦੇ ਵਿੱਚ ਉਹਨਾਂ ਨੂੰ ਐਨਲਿਸਟ ਕਰ ਲੈਣਾ।